ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਦੀਆਂ ਨੇ, ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਵਧੀਆ ਜੀ।
ਠੀਕ ਠਾਕ, ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ ਹੈ ਜੀ, ਪਿੰਡ ਜਮੰਦਾ ਪਿੰਡੀ, ਧਨੌਲੇ ਦੇ ਲਵੇ।
ਠੀਕ ਹੈ ਬਾਈ, ਧਨੌਲਾ ਮੰਡੀ ਲੱਗ।
ਹਾਂਜੀ, ਧਨੌਲਾ ਮੰਡੀ, ਇੱਥੇ ਮੰਡੀ ਲੱਗਦੀ ਹੈ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਠੀਕ ਹੈ ਬਾਈ। ਬਾਈ ਜਿਹੜੇ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ ਬਾਈ।
ਦੂਜੇ ਸੂਏ।
ਹਾਂ, ਦਿਨ ਲੈ ਜੂ ਹਲੇ ਪੰਜ ਤੋਂ ਛੇ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ? ਪੰਜ ਤੋਂ ਛੇ ਦਿਨ ਕਰਮ ਵਾਲੀ ਲੈਂਦੀ ਆ।
ਹਾਂ,
ਆਰਡਰ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਕੱਚੀ ਜ਼ਰੂਰ ਆ, ਢਿੱਲਾਂ ਬਹੁਤ ਪਈਆਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਢਿੱਲਾਂ ਢੁੱਲਾਂ ਬਹੁਤ ਪਈਆਂ ਜੀ।
ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਚਵਾਈ ਦੀ ਚੰਗੀ ਨਿਕਲੂ ਹਨਾ।
ਓਕੇ ਬਾਈ, ਜਮਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕਰਦਾ, ਰੰਗ ਰੂਪ ਚੰਗਾ, ਚੰਗੀ ਆ ਬੈੜ। ਕਿੰਨਾ ਦੁੱਧ ਦੇ ਦੂ ਸੁੱਖੇ?
ਦੁੱਧ ਦੇ ਦੋ ਬਾਈ ਸੋਲਾਂ ਸਤਾਰਾਂ ਕਿਲੋ ਖੁੱਲਾ ਜਮਾ।
ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਹਾਂ ਬਾਈ,
ਤੋਰਾ ਤਾਰਾ ਬਹੁਤ ਚੰਗਾ, ਚਮਕ ਚਮਕ ਚੰਗੀ ਆ ਬੈੜ ਦੀ। ਮੋੜ ਦਿਓ।
ਵੱਡੀ ਬੁੱਢੀ ਹੈ ਬਾਈ, ਬਹੁਤ ਵੱਡੀ ਹੈ।
ਹਾਂ, ਮੁੱਲ ਕੀ ਆ ਭਰਾ ਇਹਦਾ?
ਮੁੱਲ ਲੈਣ ਦੇਣ ਬਾਈ ਪੰਜਾਹ ਹਜ਼ਾਰ ਰੁਪਏ ਕਰਦਾ ਇਮਾਨਦਾਰ।
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਬਾਈ ਪੰਜਾਹ ਹਜ਼ਾਰ ਰੁਪਿਆ।
ਹਾਂ ਬਾਈ,
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੀ। ਰੰਗ ਰੂਪ ਚੰਗਾ, ਚਮਕ ਚੰਗੀ ਆ, ਫੇਸ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਆ ਬਾਈ। ਬਾਕੀ ਠੰਡੀ ਸੀਲ ਆ ਬਾਈ, ਸੁੱਖੇ ਠੰਡੀ ਆ।
ਹਾਂ, ਠੰਡੀ ਠੰਡੀ ਬਾਈ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ ਵੀਰੇ।
ਮੋੜ ਅੱਗੇ ਭਰਾ ਦੋ ਨੰਬਰ ਜਰਸੀ ਟੌਪ ਨਗੀਨਾ।
ਹਾਂ ਵੀਰੇ, ਜਰਸੀ ਜੋ ਜਰਸੀ ਹੈ, ਐਰ ਸ਼ਹਿਰ ਚ ਆ ਗਈ ਜਰਸੀ ਬਾਈ, ਬਹੁਤ ਚੰਗੀ ਹੈ।
ਹਾਂ, ਨਾਲ ਐਰ ਸੈਰ ਦੀ ਅਟੈਚਮੈਂਟ ਆ ਬਾਈ, ਤੇ ਕਲਰ ਬਹੁਤ ਚੰਗਾ, ਚਮਕ ਚੰਗੀ ਆ, ਆਰਡਰ ਕਮਾਲ ਦਾ।
ਹੂੰ
ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ। ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਚਮਕ ਚੰਗੀ ਆ, ਚੰਗੀ ਆ ਬੈੜ ਬਈ, ਰੰਗ ਰੂਪ ਬਹੁਤ ਚੰਗਾ, ਨਾਲ ਐਰ ਸੈਰ ਦੀ ਅਟੈਚਮੈਂਟ ਜੀ ਆ। ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕਿੰਨਾ ਦੁੱਧ ਦੇ ਦੂ ਸੁੱਖੇ?
ਦੁੱਧ ਦੇ ਬਾਈ ਚੌਦਾਂ ਤੋਂ ਪੰਦਰਾਂ ਕਿਲੋ ਬਸ, ਚੌਦਾਂ ਪੰਦਰਾਂ ਕਿਲੋ ਜਮਾ ਮੌਜ ਸੌਖਾ।
ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਹਾਂ,
ਚੰਗੀ ਆ ਬੜ। ਬਾਕੀ ਜਿੰਨਾ ਦੁੱਧ ਦੂ ਫੈਂਟ ਫੁੱਲ ਆਉਣੀ, ਮੱਝ ਵਰਗਾ ਦੁੱਧ ਨੂੰ, ਤੇ ਗਰਮੀ ਨੇ ਬਿਲਕੁਲ ਨਹੀਂ ਮੰਨਣੀ। ਤੇ ਕੀ ਮੁੱਲ ਆ ਭਰਾ ਦਾ?
ਮੁੱਲ ਦਾ ਪਚਵੰਜਾ ਹਜ਼ਾਰ ਵੀਰੇ।
ਪਚਵੰਜਾ ਹਜ਼ਾਰ ਰੁਪਇਆ।
ਹਾਂਜੀ, ਮਾਨਤਾਨ ਕਰਦੇ
ਮਾਨਤਾਨ ਹੋ ਜੂ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਤਿੰਨ ਨੰਬਰ, ਕੱਚੀ ਆ ਬੈੜ ਇਹ,
ਹਾਂ। ਇਹ ਵੀਰੇ ਕੱਚੀ ਹੈ, ਲੈ ਜੂਗੀ ਵੀਹ ਤੋਂ ਬਾਈ ਦਿਨ ਹਲੇ।
ਵੀਹ ਤੋਂ ਬਾਈ ਦਿਨਾਂ ਦੀ ਕੱਚੀ ਆ।
ਹਾਂ, ਵੀਹ ਤੋਂ ਬਾਈ ਦਿਨ।
ਹੂੰ
ਰੀਜਨਲ ਜਰਸੀ ਹੈ ਵੀਰੇ, ਆਪਣੇ ਪਿੰਡੋਂ ਲੈਤੀ ਆਪਣੇ।
ਓਕੇ।
ਹਾਂ, ਉਰੋਂ ਪਿੰਡੋਂ ਲੈਤੀ ਹੈ। ਦੁੱਧ ਦਿੱਤਾ ਨੇ ਪਿਛਲੇ ਸੂਏ ਅਠਾਰਾਂ ਉੱਨੀ ਲੀਟਰ, ਦੂਜੇ ਸੂਏ ਸੂੰਦੀ।
ਢਿੱਲਾਂ ਬਹੁਤ ਪਈਆਂ। ਅੱਛਾ, ਹੂੰ ਸਾਵੀਂ ਪਲੀ ਰਾਜੀ ਫੁੱਲ, ਚਮਕ ਫੁੱਲ।
ਹਾਂ, ਆਪਣੇ ਪਿੰਡ ਦੀ ਗਾਂ, ਕੋਈ ਦੂਰ ਦੀ ਨਹੀਂ ਹੈਗੀ ਬਈ। ਹਾਂ, ਰਾਜੀ ਰੂਜੀ ਬਹੁਤ ਹੈ,
ਖੋਲ ਦੋ ਬਈ, ਤੋੜ ਦੋ। ਜਾਤ ਬਰੀਡ ਫੁੱਲ ਚੰਗੀ ਆ, ਵੱਡੀ ਗੱਲ ਸੇਮ ਹੀ ਆ ਬਈ, ਤੇ ਗਰਮੀ ਨਹੀਂ ਮੰਨਦੀ।
ਫੁੱਲ ਵੀਰੇ ਜਮਾ।
ਤੇ ਫੈਂਟ ਫੂੰਡ ਜਿਹੜੀ ਚੰਗੀ ਆਊਗੀ। ਬਾਕੀ ਤੋਰਾ ਤਾਰਾ ਦਿਖਾਣੇ, ਕੱਚੀ ਜ਼ਰੂਰ ਹੈ, ਜੇ ਕੋਈ ਵੀਰ ਸਾਂਭ ਲੂਗਾ ਉਹੇ ਜਿਹਾ ਦਾ ਭਾਅ ਹੋਊਗਾ ਕੱਚੀ ਕੱਚੀ ਦਾ ਬਈ। ਚਮਕ ਚਮਕ ਫੁੱਲ ਆ, ਪਿੱਠ ਪੂੜਾ ਬਹੁਤ ਆ, ਰਾਜੀ ਰੂਜੀ ਫੁੱਲ ਚੰਗੀ ਆ।
ਵੀਰੇ ਜਿੱਦਾਂ ਤਿਆਰ ਹੋ ਗਈ ਸੱਤਰ ਹਜ਼ਾਰ ਦੀ, ਜਿਹਨੂੰ ਮਰਜ਼ੀ ਫੜਾ ਦੇ, ਤੁਰਿਆ ਜਾਂਦਾ, ਪੰਜਾਬ ਵਾਲੀ ਧਰੀ ਨਹੀਂ ਪਈ ਕਿਤੇ।
ਮੈਂ ਕਹਿੰਦਾ ਬਈ ਤਿਆਰ ਹੈ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਹੈ ਨਾ, ਕੁਆਲਿਟੀ ਆ ਬੈੜ ਚ, ਤਿਆਰ ਬਹੁਤ ਚੰਗੀ ਹੋਊ। ਤੇ ਮੁੱਲ ਕੀ ਅੱਜ ਦੀ ਘੜੀ ਇਹਦਾ?
ਮੁੱਲ ਇਹਦਾ ਲੈਣ ਦੇਣ ਬਾਈ ਪਚਵੰਜਾ ਹਜ਼ਾਰ ਰੁਪਇਆ।
ਮਾਨਤਾਨ ਹੋ ਜਾ ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਮਾਨਤਾਨ ਕਰ ਦਿਆਂਗੇ ਬਾਈ।
ਸਨੱਖ ਪੁਣਾ, ਚਮਕ ਚਮਕ ਸਮੀ ਪਲੀ ਫੁੱਲ ਆ। ਬੈੜ ਆ ਵੀ ਚੰਗੀ ਆ ਤੇ ਲੇਵਾ ਲੂਵਾ ਇਹਦਾ ਕਮਾਲ, ਢਿੱਲਾਂ ਢੁੱਲਾਂ ਬਹੁਤ ਪਈਆਂ। ਹਜੇ ਦਿਨ ਬਈ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰਨੀ ਆ। ਬੈੜ ਬਈ ਆ ਵੀ ਚੰਗੀ ਆ, ਮੁੱਲ ਜਾਇਜ਼ ਆ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।